ਕਰਦਾ ਤੁਸੀਂ ਦੇਖ ਸਕਦੇ ਹੋ ਇੱਕ ਇਹ ਕੈਮਰਾ ਕਮਾ ਕੇ ਸਾਰੇ ਦਿਖਾ ਦਿਓ ਇਹ ਸਾਰੇ ਸਾਡੇ ਬੱਚੇ ਨੇ ਹੋਣ ਹਾਰ ਪੰਜਾਬ ਦੇ ਜਿਹੜੇ ਸਰਕਾਰੀ ਨੌਕਰੀਆਂ ਲਈ ਸਟਰਗਲ ਕਰਦੇ ਨੇ ਇਹ ਸਾਰੇ ਅਫੈਕਟਡ ਨੇ ਜਿਹੜਾ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਜਿਹੜਾ ਪੰਜਾਬ ਸਬੋਡਿਨੇਟ ਬੋਰਡ ਹੁੰਦਾ ਪੀਐਸਐਸਐਸ ਬੋਰਡ ਸਰਵਿਸਸ ਬੋਰਡ ਉਹਨੇ ਇਹ ਜਿਹੜੀਆਂ ਰਿਕਰੂਟਮੈਂਟ ਸੀ ਪਰਤੀਸਿ ਉਸਨੇ ਕਰ ਨਹੀਂ ਸੀ ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਸ਼ਾਇਦ 2022 ਦੀ ਗੱਲ ਹੈ ਨੈਪ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ ਇਸੇ ਐਸਐਸ ਬੋਰਡ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ ਉਹਦੇ ਚ ਵੀ ਬਹੁਤ ਵੱਡਾ ਕਪਲਾਇਆ ਸੀਗਾ ਕਿ ਜਿਹੜੇ ਨੈਪ ਤਹਿਸੀਲਦਾਰ ਟਾਪਰ ਸਿਗੇ ਸ਼ਾਇਦ ਜਿੰਨੀ ਵੀ ਗਿਣਤੀ ਸੀ 35 40 ਜਾਂ 40 45 ਦੀ ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਫੇਲ ਹੋ ਗਏ ਸੀ ਔਰ ਉਹ ਸਾਰੇ ਜਿਹੜੇ ਨੈਪ ਤਹਿਸੀਲਦਾਰ ਸਿਗੇ ਉਹ ਪਾਏਗੇ ਕਿ ਇੱਕ ਪਾਰਟਿਕੂਲਰ ਰੀਜਨ ਜਿਵੇਂ ਕਿ ਇਸ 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 ਏ ਦੇ ਪੇਪਰ ਵਿੱਚ ਵੀ ਕੱਗਰ ਪੱਟੀ ਇੱਥੇ ਕਿ ਜੇ ਸੰਗਰੂਰ ਮਾਨਸਾ ਤੇ ਲਹਿਰੇ ਦੇ ਨੇੜੇ ਤੇੜੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਦੇ ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ ਬਲਕਿ ਭਗਵੰਤ ਮਾਨ ਨੇ ਸ਼ੈ ਟੇਗੋਰ تھیਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨੇਤ ਤਸਿਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਘਪਲਾ ਹੋਇਆ ਲੀਕ ਹੋਏ ਪੈਸੇ ਦਾ ਆਦਾਨ ਪ੍ਰਦਾਨ ਇਸੇ ਤਰ੍ਹਾਂ ਨਾਲ ਇਹ ਜਿਹੜੇ ਐਸ ਐਸ ਏ ਦੇ ਪੇਪਰ ਹੋਏ ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦ ਹੋਲਡ ਕੀਤੇ ਗਏ ਸ਼ਾਇਦ ਪਤਾ ਲੱਗਿਆ ਹੋਵੇ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ ਸ਼ਹਿਤ ਬੀਓਆਈ ਜਿਹੜੀ ਉਸਨੇ ਵੀ ਇਨਕੁਆਇਰੀ ਕੀਤੀ ਹੈ ਇੱਕ ਫਰਜ਼ੀ ਜੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕ੍ਰਾਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ ਕਿਹੜੀ ਤਰੀਕ ਨੂੰ ਛਾਇਆ ਕੀਤਾ ਆ ਪਿਛਲੇ ਹਫਤੇ ਨਤੀਜੇ ਕੱਡੇ ਨੇ ਐ ਨਵੇਂ ਤਹਿਸੀਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟਾਪਰ 44 ਕੈਂਡੀਡੇਟ ਨੇ 44 ਕੈਂਡੀਡੇਟਸ ਹੂ ਹੈਵ ਟਾਪਡ ਦ ਲਿਸਟ ਆਫ ਦਿਸ SSA ਐਗਜ਼ਾਮ ਕਮ ਇਨਸਪੈਕਟਰ ਐਗਜ਼ਾਮ ਉਹਨਾਂ ਤੇ ਬਿਲਕੁਲ ਉਹੀ ਨੈਪ ਤਹਿਸੀਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ ਚਾਹੇ ਸਹੀ ਤੇ ਚਾਹੇ ਗਲਤ ਜਿਹੜੇ ਅਨਸਰ ਕੀਜ਼ ਹੁੰਦੇ ਨੇ ABCD 44 ਦੇ ਬਿਲਕੁਲ ਇਨ ਬਿਨ ਹੀ ਨੇ ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ ਤੇ ਸਾਰਿਆਂ ਨੇ ਉਸ ਸਿਲੈਕਟ ਕੀਤਾ ਇਹਦੇ ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਿਡ ਕੈਂਡੀਡੇਟ ਸਿਲੈਕਟ ਹੋਏ ਨੇ ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਇੱਕ ਸ਼ਾਇਦ ਫਰਸਟ ਕਜ਼ਨ ਚਾਚੇ ਦੇ ਪੁੱਤ ਪਰਾ ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਨੋਇਆ ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਹੀਂ ਹੋ ਸਕਦੀਆਂ ਇਹ ਸਾਰੇ ਜਿਹੜੀਆਂ OMR ਸ਼ੀਟਸ ਹੈ ਗਿਆ ਅਗਰ ਇਸ ਨੂੰ ਸਾਰੀਆਂ ਨੂੰ ਅੱਛੀ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਫੜੇ ਜਾਣਗੇ ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫੀਕਲ ਕਨਸੈਂਟਰੇਸ਼ਨ ਆਫ ਟਾਪਰਸ ਜਿਦਾ ਮੈਂ ਪਹਿਲਾਂ ਕਿਹਾ ਕਿ ਚੌਤਾਲੀਆਂ ਚੋਂ 35 ਜਿਹੜੇ ਨੇ ਜਿਹੜਾ ਖੱਗਰਪੱਟੀ ਮੈਂ ਜ਼ਿਕਰ ਕੀਤਾ ਸੰਗਰੂਰ ਮਾਨਸਾ ਫਤਿਹਾਬਾਦ ਮੂਨਕ ਤੇ ਪਾਤਣਾ ਇੱਥੇ ਕਿ ਜਿਹਦੇ ਹੈ ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ ਇਹ ਜਿਹੜਾ ਪੇਪਰ ਹੈ ਇਹ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜਾਇਆ ਗਿਆ ਦਿੱਤਾ ਗਿਆ ਉਹਨਾਂ ਨੂੰ ਰਿਟੇ ਲਵਾਏ ਗਏ ਉਹਨਾਂ ਤੋਂ ਆਫਕੋਰਸ ਪੈਸੇ ਲੈ ਗਏ ਉਹਨਾਂਗੇ ਇਦਾਂ ਤਾਂ ਫ੍ਰੀ ਕੋ ਦਿੰਦਾ ਨਹੀਂਗਾ ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ ਔਰ ਪਤਾ ਨਹੀਂ ਕਿੰਨੇ ਗਰੁੱਪ ਪੈਸੇ ਦੇ ਬੈਠੇ ਹੋਣੇ ਕਨਸਟੇਬਲ ਦੀ ਭਰਤੀ ਵਾਸਤੇ ਰੁਪਈਆ 5-5 7-7 10-10 ਲੱਖ ਰੁਪਈਆ ਚੱਕੀ ਫਿਰਦੇ ਨੇ ਬਥੇਰਾ ਸਮਝਾਈਦਾ ਕਿ ਇਹਦੇ ਚ ਕੋ ਪੈਸੇ ਨਾ ਦਿਓ ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ ਤੁਹਾਡੇ ਰਿਟਨ ਐਗਜ਼ਾਮੀਨੇਸ਼ਨ ਕਾ ਡਰਥ ਆਫ ਗਵਰਨਮੈਂਟ এমਪਲੋਇਮੈਂਟ ਔਰ ਐਸੇ ਕਰਕੇ ਜਦੋਂ ਸਰਕਾਰੀ ਨੌਕ ਜੌਬਸ ਨਹੀਂ ਮਿਲਦੀਆਂ ਬੱਚੇ ਵਿਚਾਰੇ ਮਾਇੂਸ ਹੋ ਕੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ ਦੇ ਫਾਲ ਇਨਟੂ ਦਿਸ ਡਰਗ ਟ੍ਰੈਪ ਇਹ ਸਾਰੀ ਗੱਲਾਂ ਆਪਾਂ ਨੂੰ ਪਤਾ ਦੂਸਰਾ ਤੀਸਰਾ ਜਿਹੜਾ ਇਹਨਾਂ ਦੀ ਜਿਹੜੀ ਸਸਪੀਸ਼ੀਅਸ ਜਿਹੜੀ ਪਰਫਾਰਮੈਂਸ ਹੈ ਡਿਸਪੈਰਿਟੀ ਹੈ ਉਹਦੇ ਵਿੱਚ ਮਤਲਬ ਕਿ ਕਿਵੇਂ ਆ ਇਹ 44 ਜਿਹੜੇ ਹੈਗੇ ਨੇ ਉਹ ਹੁਣ ਆਣ ਕੇ ਟੌਪਰ ਹੋ ਗਏ ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ ਜਾਂ ਜਿਹੜੇ ਹੋਰ ਕੰਪੀਟੀਟਿਵ ਇਗਜ਼ਾਮ ਹੋਏ ਨੇ ਖਾਸ ਤੌਰ ਦੇ ਉੱਤੇ ਜਿਹੜੇ ਮਗਰਲੇ ਜਿਹੜੇ ਘੱਟ ਚੈਲੈਂਜਿੰਗ ਹੋਣਗੇ ਉਹਨਾਂ ਵਿੱਚ ਉਹ ਫੇਲ ਹੁੰਦੇ ਰਹੇ ਨੇ ਸਾਰੇ ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ ਉਥੇ ਆਣ ਕੇ ਉਹ ਸਾਰੇ ਟੌਪ ਕਰ ਗਏ ਨੇ ਪਾਸ ਹੋ ਗਏ ਨੇ ਇਹ ਕਿਵੇਂ ਹੋ ਸਕਦਾ ਵਾ ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਉਂਟੇਬਿਲਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕਟੜ ਇਮਾਨਦਾਰਾਂ ਦੀ ਸਰਕਾਰ ਆ ਜੀ ਇਹ ਸਾਰਾ ਉਹਨਾਂ ਨੇ ਮੇਰੇ ਹਿਸਾਬ ਦੇ ਨਾਲ ਇਹ ਬੇਈਮਾਨੀ ਦਾ ਇੱਕ ਫਰੋਡ ਦਾ ਇੱਕ ਬੜਾ ਗਲੇਰਿੰਗ ਐਗਜ਼ਾਮਪਲ ਹੈ ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਹੀਂ ਨਾ ਸਿਰਫ ਐਸਐਸਏ ਕਮਨ ਇੰਸਪੈਕਟਰਸ ਦੀ ਬਲਕਿ ਨਾ ਸਿਰਫ ਨੈਪ ਤਹਿਸੀਲਦਾਰ ਦੀ ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵਿੱਚ ਸਾਰਾ ਘੁਟਾਲੇਪਾ ਜਿਵੇਂ ਕਿ ਕਦੀ ਬਿਹਾਰ ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ ਜਾਂ ਹੋਰਨੀਆਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ ਉਸੇ ਹੀ ਟੈਕਨੋਲੋਜੀ ਦੇ ਨਾਲ ਉਸੇ ਹੀ ਤਰਜ਼ ਦੇ ਨਾਲ ਉਸੇ ਹੀ ਸੇਮ ਜਿਹੜਾ ਮੈਥਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਿਹਤਿਆਂ ਨੂੰ ਔਰ ਚਿਹਤਿਆਂ ਨਾਲੋਂ ਵੀ ਆਈ ਊਡ ਸੇ ਦਿਸ ਦਿਸ ਇੰਟਾਇਰ ਰਿਕਰੂਟਮੈਂਟ ਆਫ ਐਸਐਸਏ ਕਮ ਇੰਸਪੈਕਟਰਸ ਸਮੈਕਸ ਆਫ ਡੀਪ ਰੂਟਡ ਕਨਸਪੀਰੇਸੀ ਐਂਡ ਕ腐ਸ਼ਨ ਹੁਣ ਇਹਦੀ ਜਾਂਚ ਕੌਣ ਕਰੇਗਾ ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਆ ਪੰਜਾਬ ਦੀ ਉਹ ਤਾਂ ਸਿਰਫ ਬਰੂਦੀਆਂ ਨੂੰ ਠੋਕਣ ਤੇ ਪਰਚੇ ਦਰਜ ਕਰਨ ਤੇ ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਕਿ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਏ ਜਾਣ ਉਸੇ ਆਸ ਤੇ ਰੱਖੀ bizness ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਪਰਤੀ ਲੀਕੇਜ ਕੋ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪਾਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ ਆ ਤੁਸੀਂ ਦੇਖ ਰਹੇ ਹੋ ਕਿ ਇੱਥੇ ਲੜਕੀਆਂ ਵਿਚਾਰੀਆਂ ਖੜੀਆਂ ਨੇ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ ਕਿੱਥੇ ਕਿੱਥੇ ਅਕੈਡਮੀਆ ਜੁਆਇਨ ਕਰਕੇ ਇਹ ਵਿਚਾਰੇ ਮਸੀ ਤਿਆਰ ਕਰਦੇ ਨੇ ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ ਉਹ ਪੈਸੇ ਦੇ ਕੇ ਤੇ ਗਾਹ ਲੰਘ ਜਾਣੇ ਨੇ ਜਿਹੜਾ ਦੀ ਕੋਈ ਮੈਰਿਟ ਨਹੀਂ ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ ਮੈਂ ਅੱਜ ਗਵਰਨਰ ਪੰਜਾਬ ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗਈ ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫੇਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਹੈ ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬౌੰਡ ਜਾਂਚ ਮੰਗ ਕੀਤੀ ਔਰ ਜੇ ਨਾਲ ਲੋਕਾਂ ਨੇ ਗੁਨਾਹ ਕੀਤਾ ਚਾਹੇ ਉਹ ਐਸਐਸ ਬੋਰਡ ਦੇ ਅਧਿਕਾਰੀ ਨੇ ਚਾਹੇ ਉਹ ਦਲਾਲ ਨੇ ਵਿੱਚ ਪੀਪਲ ਪੇਪਰ ਲੀਕ ਕਰਨ ਵਾਲੇ ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕਮ ਇਨਸਪੈਕਟਰਸ ਦੀ ਜੜੀ ਭਰਤੀਆ ਉਹ ਨਵੇਂ ਸਿਰੇ ਤੋਂ ਕਰਾਈ ਜਾਵੇ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੋਰ ਕਰਾਂ ਮੈਂ ਬੇਨਤੀ ਕਰੂੰਗਾ ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਇੱਕ ਭਰਤੀਆਂ ਦੇ ਵਿੱਚ ਕਿ ਸਪੋਰਟਸ ਕੋਟੇ ਦੇ ਵੀ ਵਿਚਾਰੇ ਲੋਕ ਧੱਕੇ ਖਾ ਰਹੇ ਨੇ ਕੱਲ ਤੁਸੀਂ ਦੇਖਿਆ ਇੱਕ ਥਾਣੇ ਦੇ ਵਿੱਚ ਲਾਸ਼ ਪਾਈ ਗਈ ਇੱਕ ਸਪੋਰਟਸਮੈਨ ਕਬੱਡੀ ਦਾ ਪਲੇਅਰ ਸਾਨੂੰ ਕੱ데 ਲਈ ਚਾਚੂ ਦੇ ਵਾਸਤੇ ਥਾਣੇ 'ਚ ਰੱਖਿਆ ਸੀਗਾ ਉਹ ਪਤਾ ਹੀ ਨਹੀਂ ਕਿ ਵਿਚਾਰਾ ਮਾਰਿਆ ਕਿੱਦਾਂ ਗਿਆ ਹੈਗਾ ਔਰ ਸਪੋਰਟਸ ਕੋਟੇ ਦੀ ਪਿਛਲੇ 9 ਸਾਲ ਤੋਂ ਭਰਤੀ ਨਹੀਂ ਹੋ ਰਹੀ ਕਿਤੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਕੀ ਕਹਿੰਦੇ ਸੀ ਖੇਡ ਵਤਨ ਦਾ ਪਤਾ ਨਹੀਂ ਕਿਹੜੀਆਂ ਖੇਡਾਂ ਬਣਾਈਆਂ ਫਰਾਡ ਜੀਆਂ ਗੱਲਾਂ ਕਰ ਕਰਕੇ ਐਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਸਤੇ ਉਹਦੇ ਚ ਪਿਛਲੇ 9 ਸਾਲਾਂ ਵਿੱਚ ਸਪੋਰਟਸ ਕੋਟੇ ਵਿੱਚ ਕੋਈ ਭਰਤੀ ਨਹੀਂ ਹੋਈ ਜਿਹੜੇ ਐਮਿਨੈਂਟ ਸਪੋਰਟਸਮੈਨ ਨੇ ਨੈਸ਼ਨਲ ਐਂਡ ਇੰਟਰਨੈਸ਼ਨਲ ਦੇ ਆ ਰਨਿੰਗ ਫਰੋਮ ਪਿੱਲਰ ਟੂ ਪੋਸਟ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਇਸ ਮੌਜੂਦਾ ਸਰਕਾਰ ਦੇ ਵਿੱਚ ਸਾਡੀ ਇਹ ਵੀ ਮੰਗ ਹੈ ਕਿ ਸਪੋਰਟਸਮੈਨ ਜਿਹੜੇ ਬਹੁਤ ਮਿਹਨਤ ਕਰਕੇ ਕਿਸੇ ਫੀਲਡ ਵਿੱਚ ਐਕਸੈਲ ਕਰਦੇ ਨੇ ਨਾਮ ਬਣਾਉਂਦੇ ਨੇ ਦੇਸ਼ ਦਾ ਤੇ ਪੰਜਾਬ ਦਾ ਚਾਹੇ ਉਹ ਨੈਸ਼ਨਲ ਖੇਡਾਂ ਨੇ ਤੇ ਚਾਹੇ ਇੰਟਰਨੈਸ਼ਨਲ ਖੇਡਾਂ ਨੇ ਉਹਨਾਂ ਨੂੰ ਬਣਦਾ ਯੋਗਸਥਾਨ ਸਪੋਰਟਸ ਪਾਲਿਸੀ ਦੇ ਅਨੁਸਾਰ ਪਹਿਲੀ ਕਦ ਸਪੋਰਟਸ ਪਾਲਿਸੀ ਕੋਈ ਨਹੀਂਗੀ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਭਗਵੰਤ ਮਾਨ ਤੇ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਕਾਦੇ ਇਮਾਨਦਾਰ ਆ ਜਾਂ ਇੰਨਾ ਹਜੂਮ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਪੇਪਰ ਦੇ ਨਾਲ ਅਫੈਕਟਡ ਇਹ ਤਾਂ ਵਿਚਾਰੇ ਉਹਨੇ ਜਿਹੜੇ ਇੱਥੇ ਪਹੁੰਚ ਗਏ ਨੇ ਚੰਡੀਗੜ੍ਹ ਪਤਾ ਨਹੀਂ ਕਿੰਨੇ ਹੋਰ ਸੈਂਕੜੇ ਹਜ਼ਾਰਾਂ ਘਰਾਂ ਚ ਬੈਠੇ ਰੋਰੇ ਹੋਣਗੇ ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਣੇ ਆ ਜਿਹੜੇ ਵਿਚਾਰੇ ਹਤਾਸ਼ ਤੇ ਮਯੂਸ ਨੇ ਸੋ ਇਸ ਲਈ ਸੀਬੀਆਈ ਦੀ ਜਾਂਚ ਔਰ ਜਿਹਨਾਂ ਲੋਕਾਂ ਨੇ ਕੀਤਾ ਉਹਦੇ ਖਿਲਾਫ ਪੁਖਤਾ ਐਕਸ਼ਨ ਔਰ ਇਸ ਪੇਪਰ ਨੂੰ ਰੱਦ ਕਰਕੇ ਤੁਰੰਤ ਨਵੇਂ ਸਿਰੇ ਤੋਂ ਇਹ ਪੇਪਰ ਕਰਾ ਜਾਵੇ ਇਸ ਮੇਰੇ ਨਾਲ ਅੰਤਰਦੀਪ ਸਿੰਘ ਨੇ ਜਿਹੜੇ ਇਸ ਗੱਲ ਨੂੰ ਹੋਰ ਅੱਛੇ ਤਰੀਕੇ ਨਾਲ ਵੀ ਤੁਹਾਨੂੰ ਐਕਸਪਲੇਨ ਕਰਨਗੇ 2-4 ਮਿੰਟ ਇਹਨਾਂ ਦੀ ਵੀ ਗੱਲ ਕਾਈਂਡਲੀ ਪਲੀਜ਼ ਜ਼ਰੂਰ ਸੁਣਨਾ ਆਓ ਜੀ ਅੱਗੇ ਕਰ ਲੋ ਅੱਛਾ ਹਾਂਜੀ ਬਹੁਤ ਮਿਹਰਬਾਨੀ ਸਾਰੇ মিডিਆ ਦੀ ਤੇ ਸੁਪਾਲ ਸਿੰਘ ਖੈਰਾਹੁਰਾਂ ਦੀ ਔਰ ਬਿਦਿਆਰਥੀ ਬਹੁਤ ਧੰਨਵਾਦ ਜਿਹੜੇ ਆਪਦੀ ਜ਼ਿੰਮੇਵਾਰੀ ਨਾਲ ਇੱਥੇ ਆਏ ਨੇ ਮੈਂ ਬਹੁਤ ਬਰੀਫ ਰੱਖੂਗਾ ਗੱਲ ਜਨਵਰੀ 2024 ਦੇ ਵਿੱਚ ਪੇਪਰ ਹੋਇਆ ਤਾਂ ਇਹ 2023 ਤੱਕ ਪੰਜਾਬ 'ਚ ਜਿਹੜੀਆਂ ਗਰੁੱਪ B ਦੀਆਂ ਭਰਤੀਆਂ ਸੀ ਗਰੁੱਪ C ਤੇ D ਦੀਆਂ ਭਰਤੀਆਂ PPSC ਕੋਲ ਜਾਂਦੀਆਂ ਸੀ ਆਮ ਤੌਰ ਤੇ ਗਰੁੱਪ B ਦੀ ਭਰਤੀ PPCS ਕੋਲ ਜਾਂਦੀ ਸੀ 2023 'ਚ ਪਹਿਲੀ ਵਾਰ ਭਗਵੰਤ ਮਾਨ ਹਰਿਆਣੇ ਨੇ ਇਹ ਬਿਆਨ ਦਿੱਤਾ ਸੀ ਕਿ ਗਰੁੱਪ B ਵੀ ਹੁਣ PPSC ਕੋਲ ਜਾਊਗਾ ਤਾਂ ਇਹ ਮਤਲਬ ਸ਼ਰਮ ਵਾਲੀ ਗੱਲ ਕਹਿ ਲਈ ਕਿ ਇਹ ਪਹਿਲੀ ਗਰੁੱਪ B ਦੀ ਭਰਤੀ ਸੀ ਜਿਹੜੀ PPSC ਦੇ ਹਿੱਸੇ ਆਈ ਸੀ ਉਹਦਾ ਪੇਪਰ ਇਹਨਾਂ ਨੇ ਲਿਆ ਅਗਸਤ ਜਨਵਰੀ 2024 ਦੇ ਵਿੱਚ ਫਿਰ 7 ਤੋਂ 8 ਮਹੀਨੇ ਇਹਨਾਂ ਨੇ ਇਹੀ ਕਹਿ ਕੇ ਟਾਲਦੇ ਰਹੇ ਕਿ ਕਦੇ ਕੋਈ ਚੋਣ ਜਾਬਤਾ ਲੱਗਿਆ ਕਦੇ ਲੋਕ ਸਭਾ ਚੋਣਾਂ ਤੇ ਚੋਣ ਜਾਬਤਾ ਲੱਗਿਆ ਇਹਨਾਂ ਨੇ 7 ਤੋਂ 8 ਮਹੀਨੇ ਨਤੀਜਾ ਟਾਲੇ ਜਿਹੜੇ ਕਿ ਆਮ ਤੌਰ ਤੇ ਨਤੀਜੇ 1.5 ਤੋਂ 2 ਮਹੀਨਿਆਂ ਚ ਆ ਜਾਂਦੇ ਨੇ 7-8 ਮਹੀਨਿਆਂ ਬਾਅਦ ਜਦੋਂ ਨਤੀਜਾ ਜਾਰੀ ਹੋਇਆ ਤਾਂ ਨਤੀਜੇ ਤੋਂ ਦੂਜੇ ਤੀਜੇ ਦਿਨ ਇਹ ਡਿਸਕ੍ਰਿਪੈਂਸੀਸ ਜਿਹੜੀਆਂ ਖੈਰਾਬ ਸਾਹਿਬ ਹੁਰਾਂ ਨੇ ਦੱਸੀਆਂ ਨੇ ਇਹ ਸਾਡੇ ਧਿਆਨ ਚ ਆ ਗਈਆਂ ਵਿਦਿਆਰਥੀਆਂ ਨੇ ਆਪਦੇ ਪੱਧਰ ਤੇ ਸਾਰੀ ਜਾਂਚ ਕਰਕੇ ਜਿੰਨੀ ਇਨਵੈਸਟੀਗੇਸ਼ਨ ਪੋਸੀਬਲ ਸੀ ਸਾਰਾ ਡਾਟਾ ਕੱਢਿਆ ਸਾਡੇ ਕੋਲ ਆਇਆ ਅਧਿਆਪਕਾਂ ਕੋਲ ਸਾਡੇ ਕੋਲ ਮੰਚ ਹੈਗੇ ਸੀ ਨੇ ਸਤੰਬਰ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਨਤੀਜਾ ਜਾਰੀ ਹੋਣ ਤੋਂ ਬਾਅਦ ਰੋਲਾ ਪੈਣਾ ਸ਼ੁਰੂ ਹੁੰਦਾ ਸਤੰਬਰ ਮਹੀਨੇ ਦੇ ਵਿੱਚ ਬੋਰਡ ਨੇ ਇਹ ਜਿਹੜਾ ਟਾਪਰ ਨੇ 44 ਮਤਲਬ ਬੋਰਡ ਨੇ 50 ਕ ਬੱਚੇ 5 5 6 6 ਕਰਕੇ ਬੋਰਡ ਦੇ ਵਿੱਚ ਡੇਲੀ ਸੱਦਨੇ ਸ਼ੁਰੂ ਕੀਤੇ ਇਨਕੁਆਇਰੀ ਦੇ ਨਾਮ ਤੇ ਤੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਗਰੁੱਪ B ਦੀ ਪ੍ਰਤੀ ਵਧੀਆ ਲੈਵਲ ਦਾ ਪੇਪਰ ਬੋਰਡ ਨੇ ਇਨਕੁਆਇਰੀ ਦੇ ਨਾਮ ਤੇ ਉਹਨਾਂ ਤੋਂ ਪੁੱਛਿਆ ਕਿ ਪੰਜਾਬ ਆਪਣੇ ਭਾਰਤ ਯਾਦ ਕਦੋਂ ਹੋਇਆ ਸੀ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ ਪੰਜਾਬ ਦੀ ਰਾਜਧਾਨੀ ਕਿਹ ਹੈ ਇਹੋ ਜਿਹੇ ਸਵਾਲ ਪੁੱਛ ਕੇ ਕਹਿਤਾ ਕਿ ਅਸੀਂ ਇਨਕੁ ਇਹ ਸ਼ਰਮਲੀ ਗੱਲ ਅਲੱਗ ਗਰੁੱਪ ਵੀਰਿਪਰਤੀ ਦੀ ਜਿਹਦੇ ਵਿੱਚ ਐਡਾ ਨਕਲ ਦਾ ਮਾਮਲਾ ਆਇਆ ਹੈਗਾ ਤੇ ਬਿਲਕੁਲ ਉਸੇ ਟਰੈਕ ਤੇ ਆਇਆ ਜਿਹੜਾ 2 ਸਾਲ ਪਹਿਲਾਂ ਨੈਪ ਕੇਸ ਦੇ ਵਿੱਚ ਅਸੀਂ ਟਰੈਕ ਕੀਤਾ ਸੀਗਾ ਤਾਂ ਇਸ ਇਨਕੁਆਰੀ ਦੇ ਵਿੱਚ ਤਾਂ ਸਾਨੂੰ ਪਤਾ ਕਿ ਕੁਝ ਨਹੀਂ ਹੈਗਾ ਇਹ ਜਾਣਕਾਰੀ ਤਾਂ ਆਈ ਕਿਉਂਕਿ ਚਕਾਲੀਆਂ ਤੋਂ ਬਾਅਦ 45 46 47 ਜਿਹੜੇ ਰੈਂਕ ਜੈਨੂਅਲ ਵਿਦਿਆਰਥੀ ਰਹੇ ਸੀ ਉਹਨਾਂ ਨੂੰ ਵੀ ਸੱਦਿਆ ਸੀਗਾ ਉਹ ਉਸ ਤੋਂ ਬਾਅਦ ਨਵੰਬਰ ਦੇ ਵਿੱਚ 26 ਨਵੰਬਰ 2024 ਨੂੰ ਅਸੀਂ ਪਹਿਲੀ ਵਾਰ ਲਿਖਤੀ ਜਿਹੜਿਆ ਸਾਰੇ ਸਬੂਤ ਨੇ ਜਿਹੜੀਆਂ ਗੱਲਾਂ ਖੈਰਾ ਸਾਹਿਬ ਨੇ ਕਹੀਆਂ ਚ ਜਿਹੜੀਆਂ ਮੈਂ ਦੱਸ ਰਿਹਾ ਇਹ ਸਾਰੇ ਲਿਖਤੀ ਸਬੂਤ ਬਿੱਟ ਪ੍ਰੂਫ ਜਿਹੜਾ ਸਾਰਾ ਫੈਕਟ ਕੱਢਿਆ ਹੋਇਆ ਸੀਗਾ ਇਹ ਬੋਰਡ ਨੂੰ ਅਸੀਂ ਨੱਥੀ ਦੇ ਕੇ ਆਏ ਹਾਂਗੇ ਮਤਲਬ ਹੈਂਡ ਆਪਣਾ ਸਾਰਾ ਜਿਹੜਾ ਡਾਕੂਮੈਂਟਸ ਪ੍ਰਿੰਟ ਆਊਟ ਦੇ ਕੇ ਆਏ ਹਾਂਗੇ ਬੋਰਡ ਨੂੰ ਪੁੱਛਿਆ ਬੋਰਡ ਕਹਿੰਦਾ ਜੀ ਇਨਕੁਆਇਰੀ ਕਰ ਰਹਾ ਹੈ ਅੱਜ ਤੱਕ ਸਾਡੀਆਂ ਬੋਰਡ ਦੇ ਨਾਲ 4 ਮੀਟਿੰਗਾਂ ਹੋਈਆਂ ਨੇ ਹਰ ਮੀਟਿੰਗ ਦੇ ਵਿੱਚ ਬੋਰਡ ਦੇ ਅਧਿਕਾਰੀ ਸੈਕਟਰੀ ਬਦਲ ਗਿਆ ਪਰ ਪੁਰਾਣਾ ਸੈਕਟਰੀ ਵੀ ਨਵਾਂ ਸੈਕਟਰੀ ਵੀ ਇਹ ਕਹਿ ਰਿਹਾ ਸੀਗਾ ਇਨਕੁਆਰੀ ਚੱਲ ਰਹੀ ਹੈ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਡੇ ਧਿਆਨ ਚ ਨਹੀਂ ਹੈਗਾ ਤੁਸੀਂ ਸਾਡੇ ਧਿਆਨ ਚ ਨਹੀਂ ਉਹ ਕਹਿੰਦੇ ਸਾਨੂੰ ਪਤਾ ਇਨਕੁਆਰੀ ਚੱਲ ਰਹੀ ਹੈ 26 ਨਵੰਬਰ ਪਹਿਲੀ ਵਾਰ ਮਿਲੇ 13 ਫਰਵਰੀ ਦੂਜੀ ਵਾਰ ਮਿਲੇ 5 ਜੂਨ ਤੀਜੀ ਵਾਰ ਮਿਲੇ ਇਹ ਜਦੋਂ ਅਸੀਂ ਮਤਲਬ ਧਰਨੇ ਲਾਏ ਤੇ ਫਿਰ ਉੱਥੇ ਉਹਨਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਇਸ ਤੋਂ ਬਿਨਾਂ ਵਿਦਿਆਰਥੀ ਆਪ ਦੇ ਪੱਧਰ ਤੇ ਜਦੋਂ 4-4 5-5 ਜਣੇ ਜਾ ਰਹੇ ਨੇ ਤਾਂ ਤਿੰਨ ਤੋਂ ਚਾਰ ਵਾਰ ਹੋ ਗਏ ਨੇ ਤਾਂ ਪਿਛਲੇ 8 ਮਹੀਨਿਆਂ ਦੇ ਵਿੱਚ ਅਸੀਂ 7 ਤੋਂ 8 ਜਿਹੜੇ ਬੋਰਡ ਕੋਲ ਸਿਰਫ ਇਸ ਮੰਗ ਨੂੰ ਲੈ ਕੇ ਜਿਹੜੇ ਲਾਏ ਨੇਗੇ ਹਾਲਾਂਕਿ ਬੋਰਡ ਦੇ ਕੰਮਕਾਰ ਦੇ ਵਿੱਚ ਕਾਰਗਸਰੀ ਇੰਨੀ ਮਾੜੀ ਹੈ ਕਿ ਸਾਡੇ ਇਸ ਵੱਡੇ ਮਸਲੇ ਦੇ ਬਰਾਬਰ 8 ਤੋਂ 10 ਹੋਰ ਵੱਡੇ ਮਸਲੇ ਨੇ ਜਿਹੜੇ ਫਸੇ ਹੋਏ ਨੇ ਮੈਂ ਗਰੁੱਪ ਬੀ ਦੀ 2023 ਤੋਂ ਬਾਅਦ ਜਦੋਂ ਵੀ ਗਰੁੱਪ B ਦੀ ਭਰਤੀ P3 ਮੈਨੂੰ ਮਿਲਣ ਲੱਗੀ ਆ ਤਾਂ ਇਹ ਪਹਿਲੀ ਭਰਤੀ ਜਿਹੜੀ ਲੀਕ ਦੇ ਧੱਕੇ ਚੜੀ ਐ ਤੇ ਦੂਜੀ ਭਰਤੀ ਉਹ ਵੀ ਸੀਨੀਅਰ ਸਹਾਇਕ ਦਾ ਪੇਪਰ ਸੀਗਾ ਉਹ 2 ਸਾਲ ਦਾ ਸਮਾਂ ਹੋ ਜਾਊਗਾ ਅੱਜ ਤੋਂ 1 ਮਹੀਨੇ ਬਾਅਦ ਉਸ ਪੇਪਰ ਦੀ 4 ਵਾਰ ਡੇਟ ਅਨਾਉਂਸ ਕੀਤੀ ਗਈ ਆ ਪਹਿਲਾਂ ਉਹਦੀ ਡੇਟ 24 ਨਵੰਬਰ ਜਾਰੀ ਕੀਤੀ ਗਈ ਪੇਪਰ ਪੋਸਟਪੋਨ ਕੀਤਾ 19 ਜਨਵਰੀ ਅਨਾਉਂਸ ਕੀਤੀ ਗਈ ਪੇਪਰ ਪੋਸਟਪੋਨ ਕੀਤਾ 15 ਕੇ 16 ਫਰਵਰੀ ਅਨਾਉਂਸ ਕੀਤੀ ਗਈ ਪੇਪਰ ਉਹ ਪੇਪਰ ਪੋਸਟਪੋਨ ਹੀ ਕਰ ਰਹੇ ਨੇ ਤਾਂ ਗਰੁੱਪ B ਦੀਆਂ ਭਰਤੀਆਂ ਜਿਹੜੀਆਂ ਕਿ ਮਤਲਬ ਚੰਗੇ ਅਹੁਦੇ ਦੀਆਂ ਭਰਤੀਆਂ ਨੇਗੀਆਂ ਉਹਦੇ ਵਿੱਚ ਬੋਰਡ ਇੰਨੀ ਮਾੜੀ ਕਾਰਗੁਜ਼ਾਰੀ ਦਿਖਾ ਰਿਹਾ ਹੈਗਾ ਤਾਂ ਸਾਡੀ ਇੱਕ ਤਾਂ ਮੰਗ ਇਹ ਹੈ ਕਿ ਇਸ ਲੀਕ ਵਾਲੇ ਮਾਮਲੇ ਦਾ ਭੰਡਾ ਫੋੜਿਆ ਮਤਲਬ ਭੰਨਿਆ ਜਾਵੇ ਇਹਦੇ ਪਿੱਛੇ ਜਿਹੜਾ ਗਰੋਹ ਕੰਮ ਕਰਦਾ ਹੈਗਾ ਕਿਉਂਕਿ ਇਹ ਜਿੰਨੇ ਵਿਦਿਆਰਥੀ ਇੱਥੇ ਨੇ ਇਹ ਤਾਂ ਕੁਝ ਵੀ ਨਹੀਂ ਗਿਣਤੀ ਹੈਗੀ ਲੱਖਾਂ ਵਿ ਸਰਕਾਰ ਨੇ ਸਾਨੂੰ ਯਕੀਨ ਦਵਾਇਆ ਵੀ ਨਹੀਂ ਤੁਸੀਂ ਇੱਥੇ ਰੁਕੋ ਅਸੀਂ ਤੁਹਾਡੇ ਲਈ ਨੌਕਰੀਆਂ ਪੈਦਾ ਕਰਾਂਗੇ ਪਰ ਸਾਡੇ ਲਈ ਸਾਡੀ ਮਾੜੀ ਕਿਸਮਤ ਕਹਿ ਲਓ ਜੋ ਮਰਜ਼ੀ ਕਹਿ ਲਓ ਪੰਜਾਬ ਦੇ ਵਿੱਚ ਠੀਕ ਹੈ ਲੀਕ ਦੇ ਮਾਮਲੇ ਪਹਿਲਾਂ ਵੀ ਆਉਂਦੇ ਸੀ ਇਸ ਸਰਕਾਰ ਦੇ 3 ਸਾਲਾਂ ਚ ਦੂਜਾ ਲੀਕ ਦਾ ਮਾਮਲਾ ਆ ਗਿਆ ਜੀ ਤਾਂ ਮਤਲਬ ਦੋਨੇ ਗਰੁੱਪ B ਦੀਆਂ ਭਰਤੀਆਂ ਪਹਿਲਾਂ ਨਹਿ ਤਹਿਸੀਲ ਦਾ ਉਹ 2022 ਦੇ ਵਿੱਚ ਹੋਇਆ ਹੁਣ ਸੀਨੀਅਰ ਸਾਇਕ ਦੀ ਭਰਤੀ ਇਹ ਗਰੁੱਪ B ਦਾ ਪੇਪਰ ਇਹ 2023 ਆਪਣੇ 24 ਦੇ ਵਿੱਚ ਹੋਇਆ ਤਾਂ 2-3 ਸਾਲਾਂ ਦੇ ਵਿੱਚ ਸਾਡੀਆਂ ਗਰੁੱਪ B ਦੀਆਂ ਦੋ ਚੰਗੀਆਂ ਭਰਤੀਆਂ ਨੇ ਜਿਹੜੀਆਂ ਉਹ ਲੀਕ ਦੇ ਧੱਕੇ ਚੜੀਆਂ ਨੇ ਵਿਦਿਆਰਥੀਆਂ ਦੇ ਵਿੱਚ ਇਹੇ ਬ ਤਾਂ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਇਸ ਸਾਰੇ ਮਾਮਲੇ ਦੀ ਮਤਲਬ ਸੀਬੀਆਈ ਇਨਕੁਆਇਰੀ ਜਿਹੜੀ ਹਨਾ ਕਰਵਾਈ ਜਾਵੇ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ ਬੋਰਡ ਉਹਦੇ ਵਿੱਚ ਧਿਰ ਨਹੀਂ ਹੋਣੀ ਚਾਹੀਦੀ ਕਿਉਂਕਿ ਬੋਰਡ ਜਿਹੜਾ ਹੁਣ ਇਨਵੈਸਟੀਗੇਸ਼ਨ ਦੇ ਨਾਮ ਤੇ ਕਰ ਰਿਹਾ ਹੈਗਾ ਕਿ 19 ਜੂਨ ਨੂੰ ਵਿਦਿਆਰਥੀਆਂ ਨੂੰ 15 ਜੂਨ ਨੂੰ ਕੁਸ਼ਕ ਵਿਦਿਆਰਥੀਆਂ ਨੂੰ ਮੇਲ ਆਈ ਕਹਿੰਦੇ ਤੁਸੀਂ 19 ਜੂਨ ਨੂੰ ਆ ਕੇ ਇਸ ਮਰਸਲੇ ਤੇ ਆਪਦਾ ਪੱਖ ਰੱਖੋ 19 ਜੂਨ ਨੂੰ ਵਿਦਿਆਰਥੀ ਉੱਥੇ ਗਏ ਨੇ ਮਤਲਬ ਵਨ ਆਫ ਦੀ ਬਿਊਰੋਕਰੇਟਸ ਸਾਨੂੰ ਨਹੀਂ ਉਹਦੇ ਬਾਰੇ ਜਾਣਕਾਰੀ ਹੈਗੀ ਨਾ ਉਹਨਾਂ ਨੇ ਆਪਦੀ ਆਈਡੈਂਟੀਟੀ ਡਿਸਕਲੋਜ਼ ਕੀਤੀ ਆ ਉਹਨਾਂ ਨੇ ਜੇ ਝੂਠੀ ਵੀ ਇਨਕੁਆਇਰੀ ਕਰ ਲੈਂਦੇ ਸਾਨੂੰ ਪੂਰਾ ਤਸੱਲੀ ਹੋ ਜਾਂਦੀ ਉਹਨਾਂ ਨੇ ਇਹ 19 ਜੂਨ ਨੂੰ ਪੱਖ ਲੈਣ ਤੋਂ ਬਾਅਦ ਇੱਕ ਵੀ ਚਤਾਲਿਆਂ ਦੇ ਵਿੱਚੋਂ ਵਿਦਿਆਰਥੀ ਨੂੰ ਸੱਦਾ ਨਹੀਂ ਦਿੱਤਾ ਵੀ ਅਸੀਂ ਇਨਕੁਆਇਰੀ ਦੇ ਨਾਮ ਤੇ ਕਿਸੇ ਇੱਕ ਵਿਦਿਆਰਥੀ ਨੂੰ ਬੁਲਾਇਆ ਕੋਈ ਸ਼ਾਨਬੀਨ ਕੀਤੀ ਹੈ ਕੋਈ ਇਹਦੇ ਪਿਛਲੇ ਗਰੋ ਨੂੰ ਦੇਖਿਆਗਾ ਕਿ ਕਿਹੜਾ ਗਰੋ ਕੰਮ ਕਰ ਰਿਹਾ ਹੈਗਾ ਜਾਂ ਫਿਰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪਿਛਲੇ ਲੀਗ ਦੇ ਮਾਮਲੇ ਜਿੱਥੋਂ ਆਏ ਨੇ ਕੀ ਪਤਾ ਇਹ ਵੀ ਕੋਈ ਇਨਕੁਆਇਰੀ ਨਹੀਂ ਕੀਤੀ ਸਿੱਧਾ ਉਹਨਾਂ ਨੇ ਮਾਲੇ ਇੱਕ ਫਾਰਮੈਲਟੀ ਬੇਸ ਕੇ ਵਿਦਿਆਰਥੀਆਂ ਨੂੰ ਲollipops ਦੇ ਤਾਂ ਕਿ ਹਾਂਜੀ ਤੁਹਾਨੂੰ ਸੱਦ ਲਿਆ ਇਹਦੇ ਵਿੱਚ ਅਸੀਂ ਕੁਝ ਨਹੀਂ ਪਾਇਆ ਇਹ ਵੀ ਨਹੀਂ ਕਿਹਾ ਮੈਂ ਕਹਿ ਰਿਹਾ ਉਹਦੇ ਵੱਲੋਂ ਬੋਰਡ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ ਜਾਂ ਕੋਈ ਇਨਕੁਆਇਰੀ ਹੋਈ ਹੈ ਇਨਕੁਆਇਰੀ ਨੂੰ ਲੈ ਕੇ ਅੱਜ ਤੱਕ ਕੋਈ ਜਨਤਕ ਨੋਟਿਸ ਨਹੀਂ ਜਾਰੀ ਹੋਇਆ ਸਿੱਧਾ ਇਸ ਭਰਤੀ ਦੇ ਪ੍ਰੋਸੈਸ ਨੂੰ ਅੱਗੇ ਤੋਰਨ ਦੇ ਲਈ ਪਿਛਲੇ ਹਫਤੇ ਇਹਨਾਂ ਨੇ ਟਾਈਪਿੰਗ ਦੀ ਡੇਟ ਕੱਢੀ 28 ਜੁਲਾਈ ਨੂੰ ਇਹਨਾਂ ਨੇ ਟਾਈਪਿੰਗ ਲਈ ਉਹ ਵਿਦਿਆਰਥੀ ਸੱਦਦੇ ਨੇ ਤਾਂ ਮਤਲਬ ਇਹ ਵਿਦਿਆਰਥੀ ਨੂੰ ਟਿੱਚ ਨਹੀਂ ਜਾਣਦੇ ਹੈਗੇ ਸਾਡੀ ਇਹ ਮੰਗ ਹੈ ਕਿ ਵਿਦਿਆਰਥੀ ਨੂੰ ਥੋੜਾ ਸੀਰੀਅਸ ਲੈ ਲੋ ਤੁਸੀਂ ਮਤਲਬ ਸਾਡਾ ਭਵਿੱਖ ਤੈਅ ਕਰਨਾ ਹੈ ਸਾਡੇ 40-50 ਸਾਲਾਂ ਦਾ ਰੋਜ਼ਗਾਰ ਥੋੜੇ ਤੋਂ ਤੈਅ ਹੋਣਾ ਹੈ ਸੋ ਇਸ ਕਰਕੇ ਇਹ ਜਿਹੜੀ ਮਾੜੀ ਤਾਰਿਕਤਾਰੀ ਹਾਂ ਇਹ ਰੱਦ ਕੀਤੀ ਜਾਵੇ ਹਾਂ ਇਹ ਭਰਤੀ ਜਿਹੜੀ ਸੀਬੀ ਇਨਕੁਆਇਰੀ ਤੋਂ ਬਾਅਦ ਰੱਦ ਕੀਤੀ ਜਾਵੇ ਲੀਕ ਦਾ ਭਾਂਡਾ ਭੰਨਿਆ ਜਾਵੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀ ਜਾਣ ਇਸ ਭਰਤੀ ਨੂੰ ਕਿਉਂਕਿ ਮੈਂ ਦੱਸਿਆ ਕਿ ਦੂਜੀ ਗਰੁੱਪ ਵੀ ਦੀ ਭਰਤੀ ਬਾਰ ਬਾਰ ਪੋਸਟਪੋਨ ਹੋ ਰਹੀ ਹੈ ਤਾਂ ਸਾਡੀ ਮੰਗ ਇਹ ਹੈ ਕਿ ਇਸ ਭਰਤੀ ਨੂੰ ਉਹਦੇ ਵਿੱਚ ਕਿਉਂਕਿ ਉਹ ਵੀ ਗਰੁੱਪ ਵੀ ਦੀ ਭਰਤੀ ਹੈ ਉਹ ਵੀ ਸੀਨੀਅਰ ਸਹਾਇਕ ਦੀ ਹੀ ਭਰਤੀ ਹੈ ਉਹਦੇ ਵਿੱਚ ਐਡ ਕਰਕੇ ਪੋਸਟਾਂ ਵੰਡਾਓ ਤੇ ਇੱਕ ਸਾਂਝਾ ਅਗਲਾ ਪੇਪ ਤੁਸੀਂ ਕਾਫੀ ਡਿਟੇਲ ਵਿੱਚ ਸੁਣ ਲਿਆ ਇਹਦੇ ਨਾਲ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਜਿਹੜੇ ਕਹਿੰਦੇ ਅਸੀਂ ਭਰਤੀਆਂ ਪੰਜਾਬ ਦੇ ਲੋਕਾਂ ਦੀਆਂ ਕਰਨੀਆਂ ਸ਼ਾਇਦ ਮਨੀਸ਼ ਸੋਟੀਏ ਨੇ ਕਿਹਾ ਕਿ ਅਸੀਂ ਪਟਵਾਰ ਮੈਕਮਾ ਹੀ ਬੰਦ ਕਰ ਦੇਣ ਲੱਗੇ ਹਾਂ ਜਦ ਕਿ ਚੀਫ ਮਿਨਿਸਟਰ ਨੇ ਪਿੱਛੇ ਸਾਲ ਖੰਡ ਪਹਿਲਾਂ ਇਹ ਕਿਹਾ ਸੀ ਕਿ ਅਸੀਂ 550 ਪੋਸਟਾਂ ਨਵੀਆਂ ਪਟਵਾਰੀਆਂ ਦੀ ਕੱਢਾਂਗੇ ਕੁਝ ਥੋੜੇ ਬਹੁਤੇ ਜਿਹੜੇ ਲੈਟਰਸ ਦਿੱਤੇ ਸੀ ਉਹਨਾਂ ਨੂੰ ਆਪਣੇ ਅਪੁਆਇੰਟਮੈਂਟ ਲੈਟਰਸ ਤੇ ਆ ਹੁਣ ਪਿੱਛੇ ਜੇ ਕਿਸੇ ਜਿਹੜਾ ਮਨਿਸਟਰ ਨਵਾਂ ਬਣਿਆ ਰੈਵਨਿਊ ਦਾ ਉਹਨੇ ਕਿਹਾ ਨਹੀਂ ਜੀ ਅਸੀਂ 1100 ਪਟਵਾਰੀਆਂ ਦੀ ਪੋਸਟਾਂ ਨਵੀਆਂ ਕੱਢਾਂਗੇ ਤੇ ਮਨੀਸ਼ ਛੋਟੀਆਂ ਦਿੱਲੀੋਂ ਆਣ ਕੇ ਇੱਕ ਰਿਜੈਕਟਡ ਲੀਡਰ ਜਿਹੜਾ ਪੰਜਾਬ ਨਾਲ ਕੋ ਸਰਕਾਰ ਨਹੀਂ ਗਾ ਉਹ ਕਹਿੰਦਾ ਅਸੀਂ ਪਟਵਾਰ ਮਹਿਕਮਾ ਹੀ ਬੰਦ ਕਰ ਦੇਣਾ ਵਾ ਸੋ देयर इज ਟੋਟਲ ਕਨਫਿਊਜ਼ਨ ਇਨ ਪੰਜਾਬ ਔਰ ਮੈਂ ਇੱਕ ਹੋਰ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਕਿ ਮੇਰੀ ਚੁਣੌਤੀ ਆ ਭਗਵੰਤ ਮਾਨ ਦੀ ਸਰਕਾਰ ਨੂੰ ਉਹ ਕਹਿੰਦੇ ਨਾ ਰੋਜ਼ ਕਿ ਅਸੀਂ ਜੀ 40000 ਟੀਚਰ ਭਰਤੀ ਕਰਤਾ 50000 ਟੀਚਰ ਭਰਤੀ ਕਰਤਾ ਹਾਲਾਂਕਿ ਅ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਤੇ ਸ਼ੇਅਰ ਕੀਤਾ ਕਿ ਲਗਭਗ 40-45% ਪ੍ਰਿੰਸੀਪਲ ਦੀਆਂ ਪੋਸਟਾਂ ਸਰਕਾਰੀ ਸਕੂਲਾਂ ਵਿੱਚ ਖਾਲੀ ਨੇ ਉਹ ਵੇ ਭਰਤੀ ਕਿੱਥੇ ਕੀਤੇ ਨੇ ਇੱਕ ਵਾਈਟ ਪੇਪਰ ਡਿਮਾਂਡ ਕਰਦੀ ਕਾਂਗਰਸ 파ਟੀ ਕਿ ਜਿੰਨੀਆਂ ਭਰਤੀਆਂ ਉਹ ਪੰਜਾਬ ਦੇ ਵਿੱਚ 2022 ਤੋਂ ਕੀਤੀਆਂ ਇਸ ਸਰਕਾਰ ਨੇ ਉਹਦਾ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਉਹਦੇ ਚ ਜਿਹੜੇ ਸਿਲੈਕਟ ਹੋਏ ਨੇ ਨੌਜਵਾਨ ਉਹਨਾਂ ਦਾ ਨਾਮ ਉਹਨਾਂ ਦੇ ਪਿਤਾ ਦਾ ਨਾਮ ਉਹਨਾਂ ਦਾ ਐਡਰੈਸ ਔਰ ਉਹਨਾਂ ਦੀ ਡੋਮਸਾਈਲ ਸ਼ੇਅਰ ਕੀਤੀ ਜਾਵੇ ਕਿ ਉਹ ਪੰਜਾਬ ਦੇ ਨੇ ਕਿ ਕਿੱਥੋਂ ਦੇ ਨੇ ਕਿਉਂਕਿ ਸਾਡਾ ਮੰਨਣਾ ਵਾ ਕਿ 80 90% ਨੌਕਰੀਆਂ ਗੈਰ ਪੰਜਾਬੀਆਂ ਨੂੰ ਚਲੇ ਗਈਆਂ ਨੇ ਕਿਉਂਕਿ देयर ਇਜ਼ ਨੋ ਯੂ نو ਦਿਸ ਕੰਡੀਸ਼ਨ ਆਫ ਅ ਡੋਮਸਾਈਲ ਪੰਜਾਬੀ ਕੋ ਕਿ ਸਾਡੇ ਕੋਈ ਲਾਅ ਹੀ ਨਹੀਂ ਗਾ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿਲ 2023 ਦਾ ਕੁਲਤਾਰ ਸੰਧਵਾ ਔਰ ਭਗਵੰਤ ਮਾਨ ਦੇ ਟੇਬਲ ਤੇ ਰੱਖਿਆ ਹੋਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇਕ ਲਾਅ ਆ ਜਿਵੇਂ ਉੱਤਰਾਖੰਡ ਦੇ ਵਿੱਚ ਭਾਜਪਾ ਨੇ ਹੁਣ ਕਾਨੂੰਨ ਬਣਾਇਆ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਆ ਰਾਜਸਥਾਨ ਚ ਕਿ ਕੋਈ ਵੀ ਬਾਹਰੋਂ ਆਣ ਕੇ ਉੱਥੋਂ ਦਾ ਪਸੰਦਾ ਉਹ ਸੂਬੇ ਦੇ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਨਾ ਐਗਰੀਕਲਚਰ ਜ਼ਮੀਨ ਲੈ ਸਕਦਾ ਲਓ ਇਹ ਗੱਲ ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਮੇਰੇ ਉਸ ਨਿੱਜੀ ਮੈਂਬਰ ਬਿੱਲ ਵਿਧਾਨ ਸਭਾ ਵਿੱਚ ਉਹਨੂੰ ਜਾਣ ਕੇ ਠੰਡੇ ਬਸਤੇ ਚ ਪਾਇਆ ਕਿਉਂਕਿ ਇਹ ਚਾਹੁੰਦੇ ਨੇ ਕਿ ਜਿੰਨੇ ਬਾਹਰੋਂ ਆਣ ਕੇ ਬਸ ਜਾਣ ਜਿੰਨੇ ਬਾਹਰੋਂ ਆਣ ਕੇ ਨੌਕਰੀਆਂ ਲੈ ਲੈਣ ਸ਼ਾਇਦ ਸਾਡੇ ਉਹ ਸਮਰਥਕ ਹੋਣਗੇ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਕਿਸ ਨੇ ਨਹੀਂ ਮੰਗੀ ਕਿ ਸਾਨੂੰ ਅਰਬਨ ਸਟੇਟ ਚਾਹੀਦੀ 25000 ਏਕੜ ਨੋ ਲੁਧਿਆਣੇ ਦੀ ਸਭ ਤੋਂ ਪ੍ਰਾਈਮ ਐਗਰੀਕਲਚਰ ਲੈਂਡ ਤੁਹਾਨੂੰ ਪਤਾ ਲੁਧਿਆਣੇ ਦੀ ਮੋਸਟ ਫਰਟਾਈਲ ਲੈਂਡ ਪੰਜਾਬ ਇਸ ਦਾ ਫੂਡ ਬਾਸਕਟ ਆਫ ਦ ਵਰਲਡ ਨਾਟ ਓਨਲੀ ਇੰਡੀਆ ਕੈਲੀਫੋਰਨੀਆ ਦੇ ਬਰਾਬਰ ਦੀ ਜ਼ਮੀਨ ਸਾਡੀ ਆ 25000 ਏਕੜ ਆਰ ਉੱਥੋਂ ਲੋਕਾਂ ਦੇ ਜ਼ਮੀਨ ਛੋਟੇ ਕਿਸਾਨ ਨੂੰ ਡਿਸਲੋਸ ਕਰਕੇ ਉੱਥੇ ਕਹਿੰਦੇ ਅਰਬਨ ਸਟੇਟ ਬਣਾਉਣੀ ਤੇ ਰਹਿਣਾ ਕਿਨੇ ਉਹ ਸਰਪੰਚ ਆ ਤਾਂ ਸਾਰੇ ਬਾਹਰ ਜਾਣਗੇ ਆ ਤਾਂ ਸਾਰੇ ਇੱਥੇ ਰਹਿਣਗੇ ਨਹੀਂ ਕਿਉਂਕਿ ਇਹਨਾਂ ਦਾ ਭੁਵੀਖੇ ਕੋਈ ਨਹੀਂਗਾ ਤੇ ਰਹਿਣਾ ਕਿੱਥੇ ਅਰਬਨ ਸਟੇਟ ਵਿੱਚ ਆਣ ਕੇ ਗ ਕਿਉਂਕਿ देयर इज नो लॉ इन ਪੰਜਾਬ ਜਿਹੜਾ ਮੈਂ ਦੁਬਾਰਾ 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 ਪ੍ਰੋਪਗੇਟ ਕਰ ਰਿਹਾ ਇਸ ਲਈ ਇਹ ਬਹੁਤ ਇੰਪੋਰਟੈਂਟ ਔਰ ਮੇਰਾ ਤੁਹਾਡੇ ਸਾਰਾ ਨਾਲ ਵੈਦ ਜਿੰਨੇ ਤੁਸੀਂ ਖੜੇ ਹੋ ਪਰਮਾਤਮਾ ਅਗੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾ ਐਕਸ਼ਨ ਜਿਹੜੇ ਇਹ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਨੇ ਉਹ ਸਾਰੀਆਂ ਭਰਤੀਆਂ ਜਿਹੜੀਆਂ ਤੁਹਾਡੀਆਂ ਐਸਐਸਏ ਸਮੇਤ ਇਹ ਰੱਦ ਕੀਤੀਆਂ ਜਾਣਗੀਆਂ ਪੰਜਾਬ ਦੇ ਵਿੱਚ ਇਹ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ ਨਾਲ ਹੀ ਜਿਹੜਾ 25000 ਏਕੜ ਲੈਂਡ ਪੂਲਿੰਗ ਜਿਹੜੀ ਕਿਸਾਨਾਂ ਤੋਂ ਜ਼ਮੀਨ ਖੋਹੀ ਗਈ ਆ ਉਹ ਸਾਰੀ ਨੋਟੀਫਿਕੇਸ਼ਨ ਵਿਦਡਰੋਅ ਕੀਤੀ ਜਾਵੇਗੀ ਰੱਦ ਕੀਤੀ ਜਾਵੇਗੀ ਔਰ ਜਿਨ੍ਹਾਂ ਲੋਕਾਂ ਨੇ ਛੱਤਰ ਦਿਮਾਗਾ ਨੇ ਲੈਂਡ ਮਾਫੀਆ ਨੂੰ ਇਹ ਜ਼ਮੀਨ ਹੈਂਡਓਵਰ ਕਰਨੀ ਆ ਉਹਨਾਂ ਦੀ ਇੱਕ ਪ੍ਰੋਪਰ ਟਾਈਮ ਬਾਉਂਡ ਵਿਜੀਲੈਂਸ ਇਨਕੁਆਇਰੀ ਕਰਕੇ ਸਾਰਿਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇਗਾ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਇਸ ਲਈ ਸਾਂਝੀਆਂ ਕੀਤੀਆਂ ਕਿਉਂਕਿ ਵਿਧਾਨ ਸਭਾ ਦਾ ਪਲੇਟਫਾਰਮ ਹੈਜ਼ ਗੋਨ ਉੱਥੇ ਕਿਸੇ ਜੱਜ ਦੇ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਉੱਥੇ ਬੰਦੂਆ ਮਜ਼ਦੂਆ ਦੀ ਮਜ਼ਦੂਰਾਂ ਦੀ ਫੌਜ ਸ਼ਾਟਿੰਗ ਬ੍ਰਿਗੇਡ ਬੈਜੋ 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 ਕਰਕੇ ਸਪੀਕਰ ਪੱਕ ਪਤੀਆ ਲਾਈਬ ਇਸ ਟੋਟਲੀ ਫਰਾਡ ਸਾਡੇ ਕੋਲ ਹੋਰ ਕੋਚਾਰਾ ਨਗਾਏ ਕੰਮ ਇਹ ਵਿਧਾਨ ਸਭਾ ਜੀ ਉਠਾਇਆ ਜਾਦਾ ਲੇਕਿਨ ਚਾਂਸ ਹੀ ਨਹੀਂ ਦੇਣਾ ਉਹਨਾਂ ਨੇ ਇਸ ਕਰਕੇ ਮੈਂ ਸੋਚਿਆ ਕਿ ਅੱਜ ਮੀਡੀਆ ਦੇ ਜ਼ਰੀਏ ਤੁਹਾਡੇ ਸਾਰਿਆਂ ਦੇ ਨਾਲ ਇਹ ਪੱਖ ਦਾ ਮੁੱਦਾ ਜਿਹੜਾ ਉਹ ਕੀਤਾ ਜਾਵੇ ਮੈਂ ਫਿਰ ਰੀਹਟ੍ਰੇਟ ਕਰਦਾ ਸੀਬੀਆਈ ਦੀ ਜਾਂਚ ਔਰ ਆਈਐਸਐਸ ਇੱਕ ਕਮਨ ਇੰਸਪੈਕਟਰਾਂ ਦਾ ਪਰਚਾ ਰੱਦ ਤੇ ਨਵੇਂ ਸਿਰੇ ਤੋਂ ਉੱਤੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਸਾਰੇ ਜਿਹੜੀ ਭਰਤੀ ਜਿਹੜੀ ਪ੍ਰਕਿਰਿਆ ਕੀਤੀ ਜਾਵੇ ਕਿਹਨੇ ਬੋਲਣਾ ਦੱਸੋ ਆਜੋ ਬੋਲੋ ਸਰ ਇੱਕ 2022 ਦੇ ਵਿੱਚ ਨਾ ਇਹਨਾਂ ਨੇ ਪੋਸਟਾਂ ਕੱਢੀਆਂ ਸੀ ਵੀਡੀਓ ਦੀ